ਮੈਂ ਤਾਂ ਇੰਨੀ ਗੱਲ ਕਹਿਣੀ ਹੈ ਕਿ ਸਹੀ ਸੋਚ ਨੂੰ ਵੋਟ ਦਿਓ। ਪੰਜਾਬ ਦੇ ਸੁਨਹਿਰੇ ਭਵਿੱਖ ਲਈ ਜਿਹੜਾ ਪੰਜਾਬ ਨੂੰ ਸਹੀ ਪਾਸੇ ਲੈ ਕੇ ਜਾਣਾ, ਉਹਨੂੰ ਵੋਟ ਦਿਓ। ਔਰ ਖਾਸ ਕਰਕੇ ਮੈਂ ਇਹ ਗੱਲ ਕਹਿਣੀ ਚਾਹੂੰਗਾ ਕਿ ਜਿਹੜੇ ਸੱਤਾਧਾਰੀ ਪਕਸ਼ ਦੇ ਲੋਕ ਨੇ, ਉਹ ਪਿਛਲੇ 2 ਦਿਨ ਤੋਂ ਜਿੱਦਾਂ ਦਾ ਤਾਂਡਵ ਇੱਥੇ ਕਰ ਰਹੇ ਨੇ, ਪੈਸੇ ਦਾ, ਸ਼ਰਾਬ ਦਾ, ਰਾਸ਼ਨ ਦਾ, ਉਹ ਗਰੀਬ ਵੋਟ ਨੂੰ ਭਰਮਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਔਰ ਬੜੀ ਦੁੱਖ ਦੀ ਗੱਲ ਹੈ ਕਿ ਉਹਨਾਂ ਨੂੰ ਪਰਫਾਰਮੈਂਸ ਦੇ ਆਧਾਰ ਤੇ ਵੋਟਾਂ ਮੰਗਣੀਆਂ ਚਾਹੀਦੀਆਂ, ਨਾ ਕਿ ਪੈਸਾ ਵੰਡ ਕੇ, ਸ਼ਰਾਬ ਵੰਡ ਕੇ। ਸੋ ਇਹ ਗੱਲ ਤੋਂ ਸਾਬਤ ਹੋ ਰਹੀ ਹੈ ਕਿ ਉਹਨਾਂ ਨੂੰ ਆਪਣੇ ਕੀਤੇ ਹੋਏ ਕੰਮਾਂ ਤੇ ਵਿਸ਼ਵਾਸ ਨਹੀਂ ਹੈ, ਕਿਉਂਕਿ ਕੰਮ ਕੀਤਾ ਹੀ ਕੋਈ ਨਹੀਂ। ਉਹ ਪੈਸੇ ਨਾਲ ਫਿਰ ਇੱਕ ਵਾਰੀ ਵੋਟਰ ਨੂੰ ਭਰਮਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਤੇ ਮੈਂ ਵੋਟਰ ਨੂੰ ਇਹੀ ਅਪੀਲ ਕਰਦਾ ਕਿ ਐਸੀਆਂ ਤਾਕਤਾਂ ਦਾ ਜਿਹੜੇ ਪੰਜਾਬ ਦਾ ਨੁਕਸਾਨ ਕਰ ਰਹੇ ਆ, ਉਹਨਾਂ ਨੂੰ ਖੁੱਲ੍ਹ ਕੇ ਜਵਾਬ ਦੇਣ।
ਸਰ, ਇੱਕ ਦੂਜੇ ਤੇ ਬਲੇਮ ਲਗਾਏ ਜਾ ਰਹੇ ਨੇ, ਬਲਕਿ ਸਬੂਤ ਵੀ ਸਾਹਮਣੇ ਆ ਰਹੇ ਨੇ। ਉਹ ਕਹਿ ਰਹੇ ਰਾਸ਼ਨ ਤੁਸੀਂ ਵੰਡ ਰਹੇ ਹੋ, ਤਾਂ ਤੁਸੀਂ ਰਾਸ਼ਨ ਵੰਡ ਰਹੇ ਹੋ। ਸਰ, ਇਹ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਪਹਿਲੇ ਸਰਕਾਰਾਂ ਸੀ, ਇੱਦਾਂ ਕੁਝ ਹੋਇਆ ਸੀ?
ਸਾਡੇ ਕੋਈ ਵਰਕਰ, ਸਾਡੀ ਪਾਰਟੀ ਦਾ ਕੋਈ ਬੰਦਾ ਕੋਈ ਰਾਸ਼ਨ ਵੰਡਦਾ, ਕੋਈ ਸ਼ਰਾਬ ਵੰਡਦਾ, ਕੋਈ ਫੜਿਆ ਹੋਵੇ ਤਾਂ ਮੈਂ ਜ਼ਿੰਮੇਵਾਰ ਹਾਂ, ਕਿਉਂਕਿ ਅਸੀਂ ਆਪਣੇ ਗੱਲ ਤੇ, ਆਪਣੇ ਵਿਚਾਰ ਦੇ ਆਧਾਰ ਤੇ ਵੋਟ ਮੰਗ ਰਹੇ ਹਾਂ। ਸ਼ਰਮ ਦੀ ਗੱਲ ਇਹ ਹੈ ਕਿ ਚਾਹੇ ਉਹ ਝਾੜੂ ਵਾਲੇ ਨੇ, ਚਾਹੇ ਪੰਜੇ ਵਾਲੇ ਨੇ, ਜਿਹੜੇ ਅਧਿਕਤਰ ਸਮੇਂ ਜੋ ਤਾਕਤ 'ਚ ਰਹੇ, ਜਿਨ੍ਹਾਂ ਨੂੰ ਲੋਕਾਂ ਨੇ ਇੱਥੇ ਪਿਆਰ ਦਿੱਤਾ, ਪਰ ਉਹਨਾਂ ਨੇ ਪਿਆਰ ਪਹੁੰਚਾਇਆ ਨਹੀਂ। ਸੇਵਾ ਮੰਗਣ ਦੇ ਐਵਜ਼ ਦੇ ਵਿੱਚ ਉਹ ਹਾਕਮ ਬਣ ਗਏ, ਚਾਹੇ ਉਹ ਝਾੜੂ ਵਾਲੇ ਹੋਣ ਤੇ ਚਾਹੇ ਉਹ ਕਾਂਗਰਸ ਵਾਲੇ ਹੋਣ। ਸੋ ਮੈਂ ਸਮਝਦਾ ਕਿ ਲੋਕ ਇਹ ਗੱਲ ਨੂੰ ਚੰਗੀ ਤਰ੍ਹਾਂ ਸਮਝਦੇ ਆ ਔਰ ਅਲਟੀਮੇਟਲੀ ਜਿਹੜਾ ਵੋਟ ਹੈ, ਉਹ ਭਾਜਪਾ ਦੇ ਪੱਖ 'ਚ ਜਾ ਰਿਹਾ। ਧੱਕਾਸ਼ਾਹੀ ਕਿ ਜਿਹੜੇ ਹਾਰੇ ਹੋਏ ਪਲੇਅਰ ਹੁੰਦੇ ਨੇ ਨਾ, ਉਹ ਇਹੋ ਜਿਹਾ ਕੰਮ ਕਰਦੇ ਨੇ। ਜਿਨ੍ਹਾਂ ਨੂੰ ਵੋਟ ਠੀਕ ਪੈ ਰਿਹਾ, ਉਹ ਸ਼ਾਂਤੀ ਨਾਲ ਵੋਟ ਪੈਣ ਦੇਣ 'ਚ ਵਿਸ਼ਵਾਸ ਰੱਖਦੇ। ਮੈਂ ਤਾਂ ਇਹੀ ਕਹਾਂਗਾ ਜੀ, ਸਹੀ ਸੋਚ ਨੂੰ ਔਰ ਜੋ ਪੰਜਾਬ ਦਾ ਭਲਾ ਕਰਨ ਵਾਲਾ।